ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਇੱਕ ਸੂਈ ਵਿਖਾਉਣੀ ਆ ਤੇ ਇੱਕ ਤੁਹਾਨੂੰ ਗੱਭਣ ਦਿਖਾਉਣੀ ਆ। ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਜੋ ਵੀ ਆ ਇੱਥੋਂ ਹੀ ਵੇਚ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਸਭ ਵਧੀਆ ਜੀ। ਤੇ ਚਲੋ ਨਾਮ ਦੱਸ ਦੇ ਕਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪੰਜਾਸੀ।
ਠੀਕ ਹੈ ਜੀ।
ਹਾਂਜੀ
ਤੇ ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ, ਉਹ ਵੀਰ ਜੀ ਵੇਖ ਗਿਆ ਸੀ, ਉਦੋਂ ਵੀ ਵੇਖ ਗਿਆ ਸੀ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ, ਰੇਟ ਹੀ ਤੁਹਾਨੂੰ ਪਤਾ ਆਪਣੇ ਨਾਰਮਲ ਹੀ ਹੁੰਦੇ, ਮਾਲ ਵਿਕੇ ਹੁੰਦਾ ਰੱਬ ਦੀ ਕਿਰਪਾ।
ਤੇ ਅੱਜ ਤੇ ਅੱਜ ਦੋ ਹੀ ਆ ਹਨਾ?
ਅੱਜ ਦੋ ਹੀ, ਇਹਨਾਂ ਦੇ ਵੀ ਰੇਟ ਨਿੱਕੇ ਨਿੱਕੇ ਬਸ ਕਰ ਦੇਣੇ।
ਅੱਛਾ, ਠੀਕ ਆ।
ਹਾਂਜੀ ਹਾਂਜੀ,
ਤੇ ਆ ਜਿਹੜੀ ਆ
ਇਹ ਗੱਭਣ ਮੈਂ ਆ ਵੀਰ ਜੀ।
ਇਹ ਗੱਭਣ ਹੀ ਆ ਹਨਾ?
ਹਾਂਜੀ ਹਾਂਜੀ, ਗੱਭਣ ਹਜੇ ਵੀਰ ਜੀ ਹਫਤਾ ਇੱਕ ਪਿਆ ਜੇ ਦਸ ਨੂੰ।
ਠੀਕ ਆ।
ਹਾਂਜੀ, ਦੁੱਧ ਵੀਰ ਜੀ ਉਹ ਆਂਦੇ ਤੇਰਾਂ ਚੌਦਾਂ ਕਿਲੋ ਅਸੀਂ ਚੋਂਦੇ ਰਹੇ ਆ।
ਤੇ ਕਿੰਨੇ ਕੁ ਦੁੱਧ ਵਾਲੀ ਜੇ? ਅੱਛਾ,
ਹਾਂਜੀ ਹਾਂਜੀ, ਯਾਰ ਕੀ ਪੰਦਰਾਂ ਕਿਲੋ ਤੋਂ ਘੱਟ ਕੀ ਚਵਾਊਗੀ ਹਜੇ ਤੇ ਮੈਂ ਬਣਦੀ ਆ, ਲਾਏ ਪਈ ਆ ਵੇਖੋ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਚਲੋ ਤੋਰੋ ਹਾਂ ਕਰੀ ਇਹਨੂੰ। ਭਾਰੀ ਆ ਮੱਝ ਉਤਰਾ।
ਹਾਂ ਵੀਰ ਜੀ, ਨਿੱਗਰ ਮੈਂ ਆ, ਵੱਡੀ ਮੈਂ ਪੂਰੀ, ਜਿੰਨੀ ਵੀ ਹੈਗੀ ਪਲੀ ਜੁੜੀ ਪਿੱਠ ਪੂਰੇ ਵਾਲੀ ਆ। ਬਾਕੀ ਵੀਰ ਜੀ ਹਫਤਾ ਕੁ ਸਾਂਭਣ ਦੀ ਗੱਲ ਹੈ, ਮੈਂ ਤਾਂ ਸੂਆ ਵੀ ਜਿੱਥੇ ਹੈਗਾ ਜੀ।
ਬਾਕੀ ਇਹ ਆ ਵੀ ਹੈਗੀ ਚੰਗੀ ਰਾਜੀ ਆ,
ਰਾਜੀ ਬਾਜੀ ਪਲੀ ਜੁੜੀ ਵੀਰ ਜੀ, ਦੋਵੇਂ ਪਲੀਆਂ ਜੁੜੀਆਂ ਝੋਟੀਆਂ, ਚੰਗੀ ਸੇਵਾ ਵਾਲੇ ਘਰੋਂ ਆਈਆਂ।
ਅਜੇ ਹਵਾਨਾ ਚੰਗਾ ਭਰੂਗੀ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਵਾ। ਬਾਕੀ ਨਿੱਕੀ ਕੁਛ ਕੁਛ ਭਲਾ ਪੈਂਦੀਆਂ ਪੈ ਜਾਣ।
ਭਲਾ ਵੀ ਹੈਗੀਆਂ ਵੀਰ ਜੀ, ਅੱਗੋਂ ਮਾੜਾ ਜਿਹਾ ਮਾਰਿਓ ਕੈਮਰਾ, ਅੱਗੋਂ ਪੂਰੀ ਮੈਂ ਭਰਨ ਦੀ ਆ, ਪਿੱਛੋਂ ਹਜੇ ਭਰਨੀ ਆ।
ਅਜੇ ਭਰਨੀ ਆ ਮੱਝ ਜਿਹੜੀ ਅਜੇ।
ਹਾਂਜੀ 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 ਹਾਂਜੀ, ਬਾਕੀ ਭਲਾ ਭੁਲਾ ਲੱਗ ਪਈ ਆ ਪਾਉਣ, ਮੈਂ ਦੇਣਾ ਦੇਣਾ ਜੀ ਹੁਣ ਥੱਲਿਓਂ ਤੁਰੀ ਆਉਣੀ।
ਹਾਂਜੀ ਹਾਂਜੀ, ਸਰੀਰੋਂ ਚੰਗੀ ਆ ਉਤਰ।
ਹਾਂਜੀ ਹਾਂਜੀ ਹਾਂਜੀ, ਸਰੀਰੋਂ ਜੰਮੀ ਪਲੀ ਵੀਰ ਜੀ ਭਾਰੀ ਆ ਤੇ
ਤੇ ਇਹਦਾ ਫਿਰ ਮੁੱਲ?
ਜਿੰਨਾ ਦੇ ਵੀਰ ਜੀ ਸਰੀਰ ਆ, ਸਰੀਰ ਤੇ ਡੇਢ ਲੱਖ ਵਾਲੀ ਮੈਂ ਲੱਗਾ।
ਹਾਂਜੀ।
ਹਾਂਜੀ, ਪਰ ਆਪਾਂ ਰੇਟ ਨਾਰਮਲੀ ਆਪਾਂ ਕਰ ਦੇਣਾ।
ਅੱਛਾ
ਇਹ ਵੀਰ ਜੀ ਨਾ ਆਪਾਂ ਕਰਨਾ ਨੱਬੇ ਤੇ ਨਾ ਕਰਨਾ ਪਚਾਨਵੇਂ, ਪੂਰੇ ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ, ਪਚਾਸੀ ਹਜ਼ਾਰ ਦੀ।
ਅੱਛਾ, ਠੀਕ ਆ।
ਤੇ ਜਿੱਦਣ ਮਹੀਂ ਤਿਆਰ ਹੋ ਗਈ ਇੱਕ ਹਫ਼ਤੇ ਨੂੰ, ਪਚਾਨਵੇਂ ਹਜ਼ਾਰ ਦੀ ਵੀਰ ਜੀ ਮੈਂ ਵਿਕਣੀ ਆ।
ਬਾਕੀ ਹਾਂਜੀ, ਤੇ ਬਾਕੀ ਛੋਟ ਛਾੜ ਮੌ- ਠੀਕ ਹੈ, ਤੇ ਮੌਕੇ ਤੇ ਛੋਟ ਛਾੜ ਹੋ ਜੂਗੀ ਹੋਰ।
ਮਹੀਂ ਦਾ ਤੁਹਾਨੂੰ ਪਤਾ ਸੂਆ ਨਹੀਂ ਹੈਗਾ ਬਾਹਰ। ਹਾਂਜੀ ਹਾਂਜੀ ਹਾਂਜੀ, ਮੌਕੇ ਤੇ ਛੋਟ ਹੋਊਗੀ ਖੁੱਲੀ ਵੀਰ ਜੀ।
ਠੀਕ ਆ, ਕੋ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ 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 ਹਾਂਜੀ
ਠੀਕ ਹੈ। ਤੇ ਬਾਕੀ ਚਲੋ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ।
ਹਾਂਜੀ ਹਾਂਜੀ, ਬਾਕੀ ਜੰਮੀ ਪਲੀ ਵੱਡੀ ਝੋਟੀ ਹੈ, ਇਹ ਨਹੀਂ ਵੀ ਛੋਟੀ ਹੈ। ਹਾਂਜੀ,
ਹਾਂਜੀ ਹਾਂਜੀ, ਤੇ ਹੁਣ ਆ ਜਿਹੜੀ ਝੋਟੀ ਜੇ?
ਹਾਂਜੀ, ਇਹ ਇਹ ਵੀਰ ਜੀ ਛੇ ਦੰਦ ਜੇ ਕੱਟੀ ਮੂੰਹ।
ਅੱਛਾ।
ਹਾਂਜੀ, ਇਹਦਾ ਵੀਰ ਜੀ ਕੱਲ ਦਾ ਬੱਚਾ ਮਰ ਗਿਆ ਜੀ, ਬੱਚਾ ਨਹੀਂ ਜਗਾ।
ਅੱਛਾ, ਇਹਦਾ ਬੱਚਾ ਨਹੀਂ ਹੈਗਾ।
ਬਾਕੀ ਆ ਵੇਲੋ ਪਲੀ ਜੁੜੀ ਆ ਪੂਰੀ ਝੋਟੀ ਤੇ ਥਣ ਲੇਵੇ ਦੀ ਬੜੀ ਸਾਫ ਆ।
ਤੇ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਹੋਊਗਾ ਅੱਠ ਕਿਲੋ ਪੱਕਾ, ਜਿਹੜਾ ਕੰਡੇ ਵਾਲਾ ਦੁੱਧ ਨੌ ਅੱਠ ਕਿਲੋ ਕੰਡੇ ਤੇ ਚਾੜ ਕੇ ਦਾਂਗੇ ਵੀਰ ਜੀ।
ਅੱਛਾ,
ਹਾਂਜੀ, ਬਾਕੀ ਸੋਹਣੀ ਸਾਣੀ ਬੜੀ ਆ ਕੱਟੀ।
ਠੀਕ ਆ। ਤੇ ਮਿਲਦੀ ਕਿੱਦਾਂ ਹੁਣੇ?
ਹਾਂਜੀ ਹਾਂਜੀ, ਮਿਲਦੀ ਵੀਰ ਜੀ ਪਹਾੜੇ ਤੇ ਮਿਲਦੀ ਜੀ ਸਾਡੇ ਕੋਲ, ਕਿਸੇ ਦੇ ਘਰ ਜਾ ਕੇ ਟੀਕਾ ਲਵਾਵੇ ਮੈਂ ਕਹਿ ਨਹੀਂ ਸਕਦਾ, ਸਾਡੇ ਕੋਲ ਪਹਾੜੇ ਤੇ ਮਿਲੀ ਵੀਰ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਵੀਰ ਜੀ ਚਵਾਈ ਚੂਈ ਬੜੀ ਸਾਫ।
ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਪਿੱਠ ਪੁੜੇ ਦੀ ਚੰਗੀ ਆ। ਲੈ ਜਾਓ ਜੀ।
ਤੇ ਕੋਈ ਗੱਲ ਨਹੀਂ, ਤੁਹਾਨੂੰ ਮੈਂ ਕਿਹਾ ਦੱਸੋ ਜਦੋਂ ਮੈਂ ਕਿਹਾ ਗਲੀਆਂ ਆਉਣ ਮੈਨੂੰ ਮੜ ਗਿਆ ਦੱਸਣਾ ਤੇ ਜੇ ਮੌਕਾ ਵੇਖਣ ਗਏ ਤੇ ਫਿਰ ਸਟਾਰਟ ਕਰਨੀ ਆ ਦੱਸੋ, ਮੈਂ ਨਾਲ
ਬਾਕੀ ਇੱਕ ਆ ਗਾਂ ਬਾਹਰ ਬੰਨੀ ਜੇ?
ਆ ਵੀ ਸ਼ਾਹ ਜੀ, ਇਹ ਗਾਂ ਵੇਚਦੇ ਆ, ਹਜੇ ਦੁੱਧ ਹੈਗਾ ਕੋਈ ਛੱਬੀ ਕੁ ਕਿਲੋ।
ਅੱਛਾ।
ਥੋੜਾ ਹੀ ਆ
ਇਹ ਆ ਵੀ ਇਹ ਬੰਦੇ ਕਹਿੰਦੇ ਗਰੰਟੀ ਦਿੱਤੀ ਸੈਂਤੀ ਕਿਲੋ ਦੁੱਧ ਦਊਗੀ, ਤਦ ਕਰਕੇ ਅਸੀਂ ਆਖਿਆ ਵੀ ਸੈਂਤੀ ਕਿਲੋ ਕਰਕੇ ਹੀ ਵੇਚਾਂਗੇ।
ਅੱਛਾ। ਅੱਛਾ,
ਛੇਵਾਂ ਦਿਨ ਸੂਈ ਨੂੰ ਹੋਇਆ।
ਬਾਕੀ ਕੋਈ ਭੈਣ ਭਰਾ ਚਾਹਵਾਨ ਹੋਵੇ ਚੌਵੀ ਕਿਲੋ ਨਾਲ ਸੌਦਾ ਕਰ ਲੇ।
ਮਤਲਬ ਦੁੱਧ ਦੇ ਕਰਕੇ। ਅੱਛਾ। ਅੱਛਾ ਜੀ, ਜਿੰਨਾ ਕੁ ਇਹ ਆ ਵੀ ਜੇ ਇਹਨੂੰ ਤਰ੍ਹਾਂ ਦੁੱਧ ਤੇ ਲਿਆਉਂਦਾ ਜੇ।
ਹਾਂਜੀ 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 ਆ ਚੌਥਾ ਦਿਨ ਹੋ ਗਿਆ ਸੂਈ ਨੂੰ, ਪਰ ਬੱਚਾ ਮਰ ਗਿਆ ਹੁੰਦਿਆਂ ਸਾਰ।
ਠੀਕ, ਚੌਥਾ ਦਿਨ। ਅੱਛਾ, ਬੱਚਾ ਇਹਦਾ ਹੈਗਾ ਨਹੀਂ ਆ, ਬੱਚਾ ਇਹਦਾ ਮਰ ਗਿਆ ਵਾ।
ਹਾਂਜੀ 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 ਬਾਕੀ ਠੰਡੀ ਧੀਰੀ ਆਹ ਵੇਖੋ। ਹਾਂਜੀ ਹਾਂਜੀ, ਉਹ ਨਹੀਂ ਕੋਈ ਗੱਲ ਹੈਗੀ।
ਠੀਕ ਆ, ਤਾਈਆਂ ਫਿਰ ਅਜੇ ਦੁੱਧ ਦੇ ਦਏ ਤਿਆਰ ਕਰਨ।
ਹਾਂਜੀ ਹਾਂਜੀ ਬਾਕੀ ਕੋਈ ਭੈਣ ਭਰਾ ਚਾਹਵਾਨ ਹੋਵੇ ਕੋਈ ਨਹੀਂ।
ਠੀਕ ਹੈ। ਤੇ ਝੋਟੀ ਦੇ ਥਣ ਦੇਖ ਸਕਦੇ ਜੀ। ਇਹ ਆ ਵੀ ਥੋੜਾ।
ਥਣ ਤੇ ਦੂਜੇ ਸੂਏ ਦੂਜੇ ਸੂਏ ਮਹੀਂ ਅੰਗ ਲੱਗਾ ਵੀਰ ਜੀ ਥਣ ਝੋਟੀ ਨੂੰ।
ਠੀਕ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਜੇ ਤੇ ਮੰਨ ਲਓ ਬੱਚਾ ਹੁੰਦਾ ਫਿਰ ਤਾਂ ਕੱਟੀ ਹੈਗੀ ਲੱਖ ਦੀ, ਤੇ ਸੂਈ ਨੇ ਇਹਨੂੰ ਅੱਜ ਪੰਜੀਵਾਂ ਦਿਨ ਜੇ ਵੀਰ ਜੀ।
ਹਾਂਜੀ ਹਾਂਜੀ। ਅੱਛਾ।
ਹਾਂਜੀ, ਆਪਣੇ ਸੱਜਣਾ ਮਿੱਤਰਾਂ ਕੋ ਆਈ ਹੈ ਵੀਰ ਜੀ ਝੋਟੀ ਇਹ।
ਹਾਂਜੀ
ਹਾਂਜੀ ਹਾਂਜੀ, ਉਹਨਾਂ ਦੇ ਵੀਰਾਂ ਨੇ ਬੜੀ ਮਹਿੰਗੀ ਲੈਂਦੀ, ਹੁਣ ਤੁਹਾਨੂੰ ਪਤਾ ਬੱਚਾ ਮਰ ਗਿਆ, ਭੰਨ ਤੋੜ ਕੇ ਦੇਣੀ ਪੈਣੀ ਸੀ। ਹਾਂਜੀ ਹਾਂਜੀ, ਹੁਣ ਵੀਰ ਜੀ ਕੱਟੀ ਮੁੱਲ ਜਿੰਨਾ ਮਰਜ਼ੀ ਕਰੀਏ, ਕੱਟੀ ਲੱਖ ਦੀ ਵੀ ਵਿਕਦੀ ਸੀ ਬੱਚਾ ਹੁੰਦਾ, ਭਾਵੇਂ ਪੰਜੀਆਂ ਦਿਨਾਂ ਦਾ ਭਾਵੇਂ ਵੀਹਾਂ ਦਿਨਾਂ ਦਾ ਸੀ।
ਹਾਂਜੀ ਹਾਂਜੀ
ਹੁਣ ਕੱਟੀ ਵੀਰ ਜੀ ਪੂਰੇ ਮੁੱਲ ਸੱਤਰ ਕਰ ਲਈਏ, ਪੈਂਹਠ ਹਜ਼ਾਰ ਦੀ ਕੱਟੀ ਦੇ ਦਾਂਗੇ, ਪੈਂਹਠ ਹਜ਼ਾਰ ਦੀ ਵੀਰ ਜੀ ਕੱਟੀ ਦੇ ਦਾਂਗੇ।
ਹਾਂਜੀ। ਅੱਛਾ, ਪੈਂਹਠ ਹਜ਼ਾਰ ਜੀ।
ਬਾਕੀ ਤੁਹਾਨੂੰ ਪਤਾ ਸੱਠ ਸੱਠ ਪੈਂਹਠ ਪੈਂਹਠ ਹਜ਼ਾਰ ਦੀ ਤਾਂ ਉਮਸਰਾਂ ਵੀ ਕਰਦੀਆਂ, ਏਡੀਆਂ ਏਡੀਆਂ ਸੋਹਣੀਆਂ ਕੱਟੀਆਂ, ਵੇਖੋ ਬਰੀਡ ਕਿੰਨੀ ਕੱਟੀ ਦੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਬਾਕੀ ਅਗਲੇ ਸੂਬੇ ਨੇ ਝੋਟੀ ਤਿਆਰ ਹੋਣੀ ਹੈ ਪੂਰੀ।
ਮੈਂ ਨਾ ਅਗਲੇ ਸੂਏ ਕੱਟੀ ਡੇਢ ਲੱਖ ਦੀ ਕੱਟੀ ਆ ਤੇ।
ਠੀਕ ਹੈ।
ਹਾਂਜੀ ਹਾਂਜੀ,
ਬਾਕੀ ਇਹ ਆ ਵੀ ਚਲੋ ਕੋਈ ਵੀ ਫੋਨ ਲਾਊਗਾ, ਥੋੜਾ ਪਤਾ ਮਾਨਤਨ ਹੋ ਜਾਊਗਾ।
ਹਾਂ ਹਾਂ ਹਾਂਜੀ, ਮੌਕੇ ਤੇ ਮਾਨਤਾਨ ਕੋਈ ਨਹੀਂ ਕਰ ਦਾਂਗੇ ਖੁੱਲਾ ਹੀ।
ਤੇ ਬਾਕੀ ਸੂਈ ਆ, ਦੋ ਟਾਈਮ ਇਹਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ।
ਹਾਂਜੀ ਹਾਂਜੀ, ਬਾਕੀ ਵਿੱਥ ਵਿੱਥ ਥਣ ਲੱਗਾ ਵੀਰ ਜੀ।